ਭੈਣ ਨੇ ਭਰਾ ਦੇ ਵਿਆਹ ਵਿੱਚ ਕੀਤਾ ਆਹ ਕੰਮ, ਲੋਕ ਕਹਿੰਦੇ ਦੇਖੋ ਕਿਵੇਂ ਦਿਖਾਵਾ ਕਰਦੀ ਏ। ਦੋਸਤੋ, ਅਕਸਰ ਹੀ ਭੈਣਾਂ ਨੂੰ ਭਰਾਵਾਂ ਦੇ ਅਤੇ ਭਰਾਵਾਂ ਨੂੰ ਭੈਣਾਂ ਦੇ ਵਿਆਹ ਦਾ ਬਹੁਤ ਹੀ ਚਾਅ ਹੁੰਦਾ ਹੈ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੇ ਮੁੰਡੇ ਦੇ ਸਿਹਰਾ ਬੰਨਿਆ ਜਾ ਰਿਹਾ ਏ। ਦਰਅਸਲ ਇਸ ਮੁੰਡੇ ਦੀ ਭੈਣ ਨੂੰ ਆਪਣੇ ਵੀਰ ਦੇ ਵਿਆਹ ਦਾ ਇੰਨਾ ਚਾਅ ਸੀ ਕਿ ਉਹ ਆਪਣੇ ਵੀਰ ਲਈ ਚਾਂਦੀ ਦਾ ਸਿਹਰਾ ਲੈ ਕੇ ਆਉਂਦੀ ਏ ਅਤੇ ਜਦੋਂ ਭਰਾ ਦੇ ਸਿਰ ਤੇ ਸਿਹਰਾ ਬੰਨਿਆ ਜਾਂਦਾ ਹੈ ਤਾਂ ਸਾਰੇ ਹੀ ਰਿਸ਼ਤੇਦਾਰ ਦੇਖ ਕੇ ਹੈਰਾਨ ਹੋ ਜਾਂਦੇ ਨੇ। ਪਰ ਲੋਕ ਇਸ ਵੀਡੀਓ ਨੂੰ ਦੇਖ ਕੇ ਕਹਿ ਰਹੇ ਨੇ ਕਿ ਦੇਖੋ ਕਿਵੇਂ ਚਾਂਦੀ ਦਾ ਸਿਹਰਾ ਬੰਨ ਕੇ ਦਿਖਾਵਾ ਕੀਤਾ ਜਾ ਰਿਹਾ ਏ, ਸਾਦਾ ਸਿਹਰਾ ਬੰਨ ਕੇ ਕਿਹੜਾ ਵਿਆਹ ਨਹੀਂ ਹੋ ਸਕਦਾ। ਸੋ ਹਰ ਕਿਸੇ ਦੇ ਆਪੋ ਆਪਣੇ ਵਿਚਾਰ ਹੁੰਦੇ ਨੇ, ਪਰ ਬਹੁਤ ਕਿਸਮਤ ਵਾਲੇ ਹੁੰਦੇ ਨੇ ਉਹ ਭੈਣ ਭਰਾ ਜੋ ਇੱਕ ਦੂਜੇ ਨੂੰ ਇੰਨਾ ਪਿਆਰ ਕਰਦੇ ਨੇ। ਸੋ ਇਸ ਭੈਣ ਨੇ ਆਪਣੇ ਭਰਾ ਦੇ ਚਾਂਦੀ ਦਾ ਸਿਹਰਾ ਬੰਨ ਕੇ ਵੱਖਰਾ ਕੰਮ ਕੀਤਾ। ਸੋ ਹਰ ਇੱਕ ਭੈਣ ਭਰਾ ਨੂੰ ਇੱਕ ਦੂਜੇ ਦੇ ਵਿਆਹ ਤੇ ਆਪਣੇ ਸ਼ੌਂਕ ਪੂਰੇ ਕਰਨ ਦਾ ਪੂਰਾ ਹੱਕ ਹੁੰਦਾ ਏ। ਸੋ ਤੁਹਾਨੂੰ ਇਸ ਭੈਣ ਦਾ ਇਹ ਕੰਮ ਕਿਵੇਂ ਲੱਗਿਆ, ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।